ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਜੋਰਜੈਟ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਜਿਵੇਂ ਅੱਗੇ ਮੌਸਮ ਆ ਰਿਹਾ, ਤੁਸੀਂ ਇਹ ਸੂਟ ਬਹੁਤ ਵਧੀਆ ਪਾ ਸਕਦੇ ਹੋ। ਇਹਨਾਂ ਨੂੰ ਵਰਕ ਕਰਾ ਲਓ, ਆਲ ਓਵਰ ਬਣਾ ਲਓ, ਮੈਚਿੰਗ ਲੈ ਲਓ ਜਾਂ ਜਿੱਦਾਂ ਵੀ ਤੁਹਾਡਾ ਮਨ ਹੋਵੇ ਉੱਦਾਂ ਲੈ ਸਕਦੇ ਆ ਜੀ। ਸੂਟ ਦੇ ਪ੍ਰਾਈਸ ਬਹੁਤ ਘੱਟ ਨੇ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਐਂਡ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਇਹਦੀ ਤੁਸੀਂ ਲੌਂਗ ਡਰੈਸ ਬਣਾਇਓ, ਬਹੁਤ ਸੋਹਣੀ ਲੱਗੂਗੀ ਜੀ। ਸਲਵਾਰ ਸੂਟ ਬਣਾਉਣਾ ਹੈ, ਉਹ ਵੀ ਬਣਾ ਸਕਦੇ ਆ, ਪਰ ਇਹ ਕੱਪੜੇ 'ਚ ਡਰੈਸਾਂ ਵੀ ਬਣੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਜੋਰਜੈਟ ਦਾ ਸੂਟ ਮਿਲੂਗਾ ਜੀ। ਦੇਖੋ ਸੂਟ ਦਾ ਕਲਰ ਕਿੰਨਾ ਪਿਆਰਾ ਹੈ ਜੀ। ਇਹ ਹੋ ਗਿਆ ਜੀ ਸਾਡਾ ਸਭ ਤੋਂ ਪਹਿਲਾ ਸੂਟ ਜੀ। ਸੂਟ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਆ ਕਰੋ ਜੀ। ਇਹ ਸੂਟ ਇੱਕ ਜਾਂ ਦੋ ਬਸ, ਜ਼ਿਆਦਾ ਨਹੀਂ ਹੈਗੇ। ਫਿਰ ਕਈ ਭੈਣਾਂ ਦੇ ਬਾਅਦ ਚੋਂ ਮੈਸੇਜ ਆਉਂਦੇ ਆ, ਸਾਡੇ ਕੋਲ ਸਟਾਕ ਨਹੀਂ ਹੁੰਦਾ, ਹਨਾ। ਇਸ ਕਰਕੇ ਜੀ ਨਾਲ ਦੀ ਨਾਲ ਸਕਰੀਨਸ਼ਾਟ ਲਿਆ ਕਰੋ, ਨਾਲ ਦੀ ਨਾਲ ਸੈਂਡ ਕਰਿਆ ਕਰੋ, ਠੀਕ ਹੈ ਜੀ। ਇਹਦੇ ਵਿੱਚ ਦੂਜਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਦੂਜਾ ਦੂਜਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ। ਇਹਨੂੰ ਤੁਸੀਂ ਆਲ ਓਵਰ ਸੂਟ ਬਣਾਓ, ਥੋੜਾ ਇਹਦੇ ਤੇ ਵਰਕ ਕਰਾ ਲਿਓ, ਬਹੁਤ ਪਿਆਰਾ ਸੂਟ ਹੈ ਜੀ। ਜੋਰਜੈਟ ਦਾ ਬਹੁਤ ਸੋਹਣਾ ਰਸ਼ੀਅਨ ਜੋਰਜੈਟ ਹੈ ਜੀ, ਬਹੁਤ ਹੀ ਪਿਆਰੀ ਸੌਫਟ, ਕੋਈ ਇਹ ਖੁਰਦਰੀ ਨਹੀਂ ਹੈਗੀ ਜੀ। ਬਹੁਤ ਸੌਫਟ ਜੋਰਜੈਟ ਹੈ ਜੀ, ਪਰ ਇਹ 'ਚ ਲਾਈਨਿੰਗ ਜ਼ਰੂਰ ਲੱਗਣੀ ਹੈ ਸੂਟ 'ਚ, ਸੂਟ 'ਚ ਲਾਈਨਿੰਗ ਲੱਗੂਗੀ ਜੀ। ਦੇਖੋ ਜੀ, ਇਹਦਾ ਅਸਲ ਵਿੱਚ ਰੰਗ ਇਹ ਆ ਜੀ। ਕਲਰ ਚੈੱਕ ਕਰ ਲਓ ਜੀ, ਇਹ ਕਲਰ ਬਹੁਤ ਹੀ ਪਿਆਰਾ ਕਲਰ ਹੈ ਜੀ, ਸੂਰਮੇ ਰੰਗਾ ਜਿਹਾ ਕਲਰ ਹੈ ਜੀ, ਬਹੁਤ ਸੋਹਣਾ। ਉਸ ਤੋਂ ਬਾਅਦ ਜੀ ਅਗਲਾ ਪ੍ਰਿੰਟ ਚੈੱਕ ਕਰੋ ਜੀ। ਪ੍ਰਿੰਟਿੰਗ ਸਾਰੇ ਸੂਟਾਂ ਦੀ ਬਹੁਤ ਸੋਹਣੀ ਹੈ ਜੀ, ਬਹੁਤ ਹੀ ਪਿਆਰੀ। ਹੁਣ ਸੀਜ਼ਨ ਆ ਗਿਆ ਇਹਨਾਂ ਕੱਪੜਿਆਂ ਦਾ ਜੀ। ਹੁਣ ਆਪਾਂ ਦੋ ਮਹੀਨੇ ਚਾਰ ਮਹੀਨੇ ਇਹ ਸੂਟ ਆਰਾਮ ਨਾਲ ਪਾ ਸਕਦੇ ਹਾਂ ਜੀ। ਦੇਖੋ ਸੂਟ ਕਿੰਨਾ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਪ੍ਰਿੰਟਿੰਗ ਹੈ ਜੀ। ਇਹ ਆਲ ਓਵਰ ਬਣਿਆ ਵਾ ਵੀ ਬਹੁਤ ਸੋਹਣਾ ਲੱਗੂਗਾ, ਮੈਚਿੰਗ ਵੀ ਬਣਿਆ ਵਾ ਸੋਹਣਾ ਲੱਗੂਗਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ ਇਹ, ਬਹੁਤ ਪਿਆਰੀ ਜੋਰਜੈਟ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਜਲਦੀ ਤੋਂ ਜਲਦੀ ਸਿਲੈਕਟ ਕਰੋ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਹੈ। ਦੇਖੋ ਕਿੰਨਾ ਪਿਆਰਾ ਹੈ ਅਗਲਾ ਸੂਟ, ਕਲਰ ਬਹੁਤ ਹੀ ਪਿਆਰਾ ਹੈ, ਬਹੁਤ ਸੋਹਣਾ। ਜੋਰਜੈਟ ਕੱਪੜੇ ਦੀ ਇੱਕ ਕੁਆਲਿਟੀ ਹੁੰਦੀ ਹੈ ਜੀ, ਇਹਨੂੰ ਆਪਾਂ ਪਾ ਕੇ ਜਿੰਨਾ ਮਰਜ਼ੀ ਹੰਢਾ ਲਓ, ਇਹ ਸੂਟ ਖਰਾਬ ਨਹੀਂ ਹੁੰਦੇ ਜੀ। ਬਹੁਤ ਸੋਹਣਾ ਹੀ ਸੂਟ ਰਹਿੰਦੇ ਆ ਉਵੇਂ ਨਵੇਂ, ਕੋਈ ਇਹ ਨਹੀਂ ਵੀ ਇਹ ਪੁਰਾਣੇ ਹੋ ਜਾਂਦੇ ਆ। ਐਦਾਂ ਹੀ ਆਪਾਂ ਰੱਜ ਕੇ ਇਹ ਸੂਟ ਨੂੰ ਹੰਢਾ ਸਕਦੇ ਹਾਂ ਤੇ ਜਦ ਆਪਣਾ ਮਨ ਅੱਕ ਜਾਵੇ ਆਪਾਂ ਨੂੰ ਸਿੱਟਣਾ ਹੀ ਪੈਂਦਾ, ਪਰ ਫਟਦਾ ਨਹੀਂ ਹੈਗਾ। ਬਹੁਤ ਹੀ ਸੋਹਣੀ ਜੋਰਜੈਟ ਹੈ ਜੀ, ਬਹੁਤ ਪਿਆਰੀ। ਕਲਰ ਚੈੱਕ ਕਰ ਲਿਓ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਬਲੈਕ ਵਿੱਚ ਮਿਲੂਗਾ। ਉਹਦੇ ਵਿੱਚ ਥੋੜ੍ਹੀ ਜਿਹੀ ਪਰ ਲਵੈਂਡਰ ਜਿਹੇ ਸ਼ੇਡ ਦਾ ਕਲਰ ਸੀਗਾ, ਇਹਦੇ ਵਿੱਚ ਯੈਲੋ ਜਿਹੇ ਕਲਰ ਦਾ, ਬਸ ਫਰਕ ਇਹ ਆ। ਉਹਦੇ ਵਿੱਚ ਲਵੈਂਡਰ ਸੀਗਾ, ਇਹਦੇ ਵਿੱਚ ਯੈਲੋ ਜਿਹਾ। ਇਹ ਬਹੁਤ ਸੋਹਣਾ ਬਰੀਕ ਬਰੀਕ ਬੂਟੀ। ਇਹਦੇ ਤੇ ਨਾ ਤੁਸੀਂ ਨੈਚੁਰਲ ਜਿਹਾ ਕੋਈ ਵਰਕ ਕਰਾ ਸਕਦੇ ਆ, ਹਲਕਾ ਫੁਲਕਾ, ਇਹ ਨਹੀਂ ਵੀ ਬਹੁਤ ਜ਼ਿਆਦਾ ਹੈਵੀ, ਕਿਉਂਕਿ ਇਹ ਥੋੜ੍ਹਾ ਪਲੇਨ ਵਾਂਗੂ ਹੀ ਕੱਪੜਾ ਹੈ। ਇਹਦੇ ਤੇ ਤੁਸੀਂ ਨਾ ਯੈਲੋ ਕਲਰ ਦਾ ਥੋੜ੍ਹਾ ਜਿਹਾ ਮਸਟਰਡ ਜਿਹੇ ਕਲਰ ਦਾ ਵਰਕ ਕਰਾ ਲਓ, ਜ਼ਿਆਦਾ ਨਹੀਂ ਤਾਂ ਚਾਕਾਂ ਤੇ, ਸਲਵਾਰ ਦੇ ਪੌਂਚਿਆਂ ਤੇ ਥੋੜ੍ਹਾ ਜਿਹਾ ਵਰਕ ਕਰਾ ਕੇ ਇਹਨੂੰ ਤੁਸੀਂ ਸੂਟ ਨੂੰ ਲੁੱਕ ਹੋਰ ਵਧੀਆ ਦੇ ਸਕਦੇ ਆ। ਥੋੜ੍ਹਾ ਜਿਹਾ ਸੂਟ ਤੇ ਆਪਾਂ ਮਿਹਨਤ ਲਾ ਲਈਏ ਜੀ, ਕਿਸੇ ਬੁਟੀਕ 'ਚ, ਅੱਛੇ ਬੁਟੀਕ 'ਚ ਸੂਟ ਦੇ ਦਈਏ ਕਿ ਇਹ ਸੂਟ ਨੂੰ ਸਾਡੇ ਨੂੰ ਇੱਦਾਂ ਬਣਾ ਦਿਓ, ਤਾਂ ਉਹ ਸੂਟ ਨੂੰ ਹੋਰ ਵਧੀਆ ਬਣਾ ਕੇ ਦੇ ਦਿੰਦੇ ਆ ਤੁਹਾਨੂੰ ਬਹੁਤ ਸੋਹਣਾ। ਖੁਦ ਉਹ ਦੁਪੱਟਾ ਮੈਚ ਕਰ ਦਿੰਦੇ ਆ, ਸੂਟ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪ੍ਰਿੰਟ। ਕਈ ਮੇਰੀਆਂ ਭੈਣਾਂ ਥੋੜ੍ਹੇ ਜਿਹੇ ਬੜੇ ਪ੍ਰਿੰਟ ਪਾ ਕੇ ਖੁਸ਼ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ ਜੋਰਜੈਟ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੌਫਟ ਜੋਰਜੈਟ ਹੈ, ਰਸ਼ੀਅਨ ਜੋਰਜੈਟ ਹੈ ਜੀ, ਕੰਪਨੀ ਦੀ ਜੋਰਜੈਟ ਆ, ਇਹ ਨਹੀਂ ਹੈਗਾ ਵੀ ਡੁਪਲੀਕੇਟ ਜਾਂ ਕਾਪੀ ਆ। ਤੁਸੀਂ ਇੱਕ ਵਾਰ ਜ਼ਰੂਰ ਸਾਤੋਂ ਸੂਟ ਬਾਏ ਕਰਕੇ ਦੇਖਿਓ, ਉਸ ਤੋਂ ਬਾਅਦ ਤੁਹਾਨੂੰ ਕੱਪੜੇ ਦੀ ਕੁਆਲਿਟੀ ਪਤਾ ਲੱਗ ਜਾਣੀ ਜੀ। ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਹੀ ਵਧੀਆ ਕਲਰ ਹੈ ਜੀ। ਠੀਕ ਹੈ, ਬਹੁਤ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ ਅਗਲਾ। ਦੇਖੋ ਸੂਟ ਕਿੰਨੇ ਪਿਆਰੇ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਵਾਈਟ ਜ਼ਮੀਨ ਹੈ ਜੀ ਇਹਦੀ, ਆ ਬਲੂ ਜੇ ਯਾਰ ਪਿੰਕ ਵਿੱਚ ਫਲਾਵਰ ਬਣੇ ਹੋਏ ਆ, ਬਹੁਤ ਸੋਹਣੇ ਆ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਇਹ ਨਾ ਤੁਸੀਂ ਇਹ ਤੁਸੀਂ ਜੀ ਵਾਈਟ ਬਾਟਮ ਨਾਲ ਵੀ ਪਾ ਸਕਦੇ ਆ। ਕਈ ਹੁੰਦਾ ਕਿ ਆਪਾਂ ਨੇ ਲਾਈਟ ਕਲਰ ਸੂਟ ਬਣਾ ਕੇ ਰੱਖਣਾ, ਇਹਦੇ ਨਾਲ ਤੁਸੀਂ ਵਾਈਟ ਜੋਰਜੱਟ ਦੀ ਬਾਟਮ ਲੈ ਲਿਓ, ਸ਼ਰਟ ਇਹ ਲੈ ਲਿਓ, ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ ਜੀ। ਕਿਉਂਕਿ ਜੋਰਜੱਟ ਕੱਪੜਾ ਬਹੁਤ ਜ਼ਿਆਦਾ ਨਿਖਰਦਾ ਵੀ ਬਹੁਤ ਹੈ, ਬਹੁਤ ਸੋਹਣਾ ਰਹਿੰਦਾ, ਬਹੁਤ ਵਧੀਆ ਇਹਦੀ ਲੁੱਕ ਆਉਂਦੀ ਆ, ਬਹੁਤ ਸੋਹਣਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅਸੀਂ ਤੁਹਾਡੇ ਵਾਸਤੇ ਇੱਦਾਂ ਹੀ ਸੋਹਣੇ ਸੋਹਣੇ ਸੂਟ ਲਿਆਉਂਦੇ ਰਹੀਏ। ਤੁਸੀਂ ਹੋਰ ਕਿੱਦਾਂ ਦੇ ਸੂਟ ਦੇਖਣਾ ਚਾਹੁੰਦੇ ਆ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। Thank you so much.